ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਸਿੰਘ Dhaliwal, ਕੈਬਨਿਟ ਮਿਨਿਸਟਰ punjab, ਉਮੀਦਵਾਰ ਲੋਕ ਸਭਾ ਹਲਕਾ ਅੰਮ੍ਰਿਤਸਰ। ਮੇਰੇ ਨਾਲ ਸਾਡੇ ਬਹੁਤ ਹੀ ਪਿਆਰੇ ਛੋਟੇ ਵੀਰ ਕਰਮਜੀਤ ਅਨਮੋਲ, ਜਿਹੜੇ ਬਹੁਤ ਵੱਡੇ ਆਰਟਿਸਟ ਨੇ ਔਰ ਇਸ ਵੇਲੇ ਜਿਨ੍ਹਾਂ ਨੂੰ ਅਰਵਿੰਦ ਕੇਜਰੀਵਾਲ ਜੀ ਨੇ, ਭਗਵੰਤ ਮਾਨ ਜੀ ਨੇ ਮੇਰੇ ਨਾਲ ਫਰੀਦਕੋਟ ਹਲਕੇ ਤੋਂ ਟਿਕਟ ਦਿੱਤੀ ਸੀਗੀ। ਅੱਜ ਅਸੀਂ ਦੋਵੇਂ ਜਾਣੇ ਆਏ ਹਾਂ, ਅਰਵਿੰਦ ਕੇਜਰੀਵਾਲ ਜੀ ਦੀ ਪਤਨੀ ਨੂੰ, ਉਹਨਾਂ ਦੇ ਬੱਚਿਆਂ ਨੂੰ ਮਿਲੇ ਔਰ ਉਹਨਾਂ ਨੂੰ ਕਿਹਾ ਹੈ ਕਿ ਅਸੀਂ ਸਭ ਲੋਕ ਚਟਾਨ ਦੀ ਤਰ੍ਹਾਂ ਅਰਵਿੰਦ ਜੀ ਦੇ ਨਾਲ ਖੜੇ ਹਾਂ ਔਰ ਅਸੀਂ ਉਸ ਉਸੇ ਬਾਗ ਦੇ ਬੂਟੇ ਆ ਜਿਹੜਾ ਬਾਗ ਅਰਵਿੰਦ ਕੇਜਰੀਵਾਲ ਜੀ ਨੇ ਲਾਇਆ ਸੀਗਾ। ਔਰ ਇਸ ਬਾਗ ਨੂੰ ਚਾਹੇ ਮੋਦੀ ਤੋਂ ਵੱਡਾ ਕੋਈ ਵੀ ਤਾਨਾਸ਼ਾਹ, ਕੋਈ ਵੀ ਇਸ ਬਾਗ ਨੂੰ ਉਜਾੜ ਨਹੀਂ ਸਕਦਾ, ਕਿਉਂਕਿ ਇਸ ਬਾਗ ਦੀਆਂ ਜੜ੍ਹਾਂ ਜਿਹੜੀਆਂ ਉਹ ਬਹੁਤ ਡੂੰਘੀਆਂ ਔਰ ਅਸੀਂ ਓਨਾ ਚਿਰ ਤੱਕ ਅਰਵਿੰਦ ਜੀ ਦੇ ਨਾਲ ਸੰਘਰਸ਼ ਕਰਦੇ ਰਹਾਂਗੇ ਜਿੰਨਾ ਚਿਰ ਤੱਕ ਇਹ ਦੇਸ਼ ਦੇ ਵਿੱਚੋਂ ਮੋਦੀ ਦੀ ਤੇ bjp ਦੀ ਤਾਨਾਸ਼ਾਹੀ ਖਤਮ ਨਹੀਂ ਹੁੰਦੀ। ਸੋ ਅਸੀਂ ਚਟਾਨ ਦੀ ਤਰ੍ਹਾਂ ਪੂਰਾ punjab, ਅਸੀਂ ਸਭ ਲੋਕ ਅਰਵਿੰਦ ਜੀ ਦੇ ਨਾਲ ਖੜੇ ਹਾਂ।
ਬਿਲਕੁਲ ਜੀ, ਸਾਰਾ punjab ਅਰਵਿੰਦ ਜੀ ਦੇ ਨਾਲ ਹੈ ਔਰ ਜੋ ਵੀ ਤਾਨਾਸ਼ਾਹ ਲੋਕਤੰਤਰ ਦੇ ਗਲਾ ਘੁੱਟਣ ਦੇ ਲੱਗੇ ਹੋਏ ਨੇ, ਪਰ ਅਸੀਂ ਲੋਕਤੰਤਰ ਦਾ ਗਲਾ ਨਹੀਂ ਘੁੱਟਣ ਦੇਵਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਸਿੰਘ Dhaliwal, ਕੈਬਨਿਟ ਮਿਨਿਸਟਰ punjab, ਉਮੀਦਵਾਰ ਲੋਕ ਸਭਾ ਹਲਕਾ ਅੰਮ੍ਰਿਤਸਰ। ਮੇਰੇ ਨਾਲ ਸਾਡੇ ਬਹੁਤ ਹੀ ਪਿਆਰੇ ਛੋਟੇ ਵੀਰ ਕਰਮਜੀਤ ਅਨਮੋਲ, ਜਿਹੜੇ ਬਹੁਤ ਵੱਡੇ ਆਰਟਿਸਟ ਨੇ ਔਰ ਇਸ ਵੇਲੇ ਜਿਨ੍ਹਾਂ ਨੂੰ ਅਰਵਿੰਦ ਕੇਜਰੀਵਾਲ ਜੀ ਨੇ, ਭਗਵੰਤ ਮਾਨ ਜੀ ਨੇ ਮੇਰੇ ਨਾਲ ਫਰੀਦਕੋਟ ਹਲਕੇ ਤੋਂ ਟਿਕਟ ਦਿੱਤੀ ਸੀਗੀ। ਅੱਜ ਅਸੀਂ ਦੋਵੇਂ ਜਾਣੇ ਆਏ ਹਾਂ, ਅਰਵਿੰਦ ਕੇਜਰੀਵਾਲ ਜੀ ਦੀ ਪਤਨੀ ਨੂੰ, ਉਹਨਾਂ ਦੇ ਬੱਚਿਆਂ ਨੂੰ ਮਿਲੇ ਔਰ ਉਹਨਾਂ ਨੂੰ ਕਿਹਾ ਹੈ ਕਿ ਅਸੀਂ ਸਭ ਲੋਕ ਚਟਾਨ ਦੀ ਤਰ੍ਹਾਂ ਅਰਵਿੰਦ ਜੀ ਦੇ ਨਾਲ ਖੜੇ ਹਾਂ ਔਰ ਅਸੀਂ ਉਸ ਉਸੇ ਬਾਗ ਦੇ ਬੂਟੇ ਆ ਜਿਹੜਾ ਬਾਗ ਅਰਵਿੰਦ ਕੇਜਰੀਵਾਲ ਜੀ ਨੇ ਲਾਇਆ ਸੀਗਾ। ਔਰ ਇਸ ਬਾਗ ਨੂੰ ਚਾਹੇ ਮੋਦੀ ਤੋਂ ਵੱਡਾ ਕੋਈ ਵੀ ਤਾਨਾਸ਼ਾਹ, ਕੋਈ ਵੀ ਇਸ ਬਾਗ ਨੂੰ ਉਜਾੜ ਨਹੀਂ ਸਕਦਾ, ਕਿਉਂਕਿ ਇਸ ਬਾਗ ਦੀਆਂ ਜੜ੍ਹਾਂ ਜਿਹੜੀਆਂ ਉਹ ਬਹੁਤ ਡੂੰਘੀਆਂ ਔਰ ਅਸੀਂ ਓਨਾ ਚਿਰ ਤੱਕ ਅਰਵਿੰਦ ਜੀ ਦੇ ਨਾਲ ਸੰਘਰਸ਼ ਕਰਦੇ ਰਹਾਂਗੇ ਜਿੰਨਾ ਚਿਰ ਤੱਕ ਇਹ ਦੇਸ਼ ਦੇ ਵਿੱਚੋਂ ਮੋਦੀ ਦੀ ਤੇ bjp ਦੀ ਤਾਨਾਸ਼ਾਹੀ ਖਤਮ ਨਹੀਂ ਹੁੰਦੀ। ਸੋ ਅਸੀਂ ਚਟਾਨ ਦੀ ਤਰ੍ਹਾਂ ਪੂਰਾ punjab, ਅਸੀਂ ਸਭ ਲੋਕ ਅਰਵਿੰਦ ਜੀ ਦੇ ਨਾਲ ਖੜੇ ਹਾਂ।
ਬਿਲਕੁਲ ਜੀ, ਸਾਰਾ punjab ਅਰਵਿੰਦ ਜੀ ਦੇ ਨਾਲ ਹੈ ਔਰ ਜੋ ਵੀ ਤਾਨਾਸ਼ਾਹ ਲੋਕਤੰਤਰ ਦੇ ਗਲਾ ਘੁੱਟਣ ਦੇ ਲੱਗੇ ਹੋਏ ਨੇ, ਪਰ ਅਸੀਂ ਲੋਕਤੰਤਰ ਦਾ ਗਲਾ ਨਹੀਂ ਘੁੱਟਣ ਦੇਵਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਸਿੰਘ Dhaliwal, ਕੈਬਨਿਟ ਮਿਨਿਸਟਰ punjab, ਉਮੀਦਵਾਰ ਲੋਕ ਸਭਾ ਹਲਕਾ ਅੰਮ੍ਰਿਤਸਰ। ਮੇਰੇ ਨਾਲ ਸਾਡੇ ਬਹੁਤ ਹੀ ਪਿਆਰੇ ਛੋਟੇ ਵੀਰ ਕਰਮਜੀਤ ਅਨਮੋਲ, ਜਿਹੜੇ ਬਹੁਤ ਵੱਡੇ ਆਰਟਿਸਟ ਨੇ ਔਰ ਇਸ ਵੇਲੇ ਜਿਨ੍ਹਾਂ ਨੂੰ ਅਰਵਿੰਦ ਕੇਜਰੀਵਾਲ ਜੀ ਨੇ, ਭਗਵੰਤ ਮਾਨ ਜੀ ਨੇ ਮੇਰੇ ਨਾਲ ਫਰੀਦਕੋਟ ਹਲਕੇ ਤੋਂ ਟਿਕਟ ਦਿੱਤੀ ਸੀਗੀ। ਅੱਜ ਅਸੀਂ ਦੋਵੇਂ ਜਾਣੇ ਆਏ ਹਾਂ, ਅਰਵਿੰਦ ਕੇਜਰੀਵਾਲ ਜੀ ਦੀ ਪਤਨੀ ਨੂੰ, ਉਹਨਾਂ ਦੇ ਬੱਚਿਆਂ ਨੂੰ ਮਿਲੇ ਔਰ ਉਹਨਾਂ ਨੂੰ ਕਿਹਾ ਹੈ ਕਿ ਅਸੀਂ ਸਭ ਲੋਕ ਚਟਾਨ ਦੀ ਤਰ੍ਹਾਂ ਅਰਵਿੰਦ ਜੀ ਦੇ ਨਾਲ ਖੜੇ ਹਾਂ ਔਰ ਅਸੀਂ ਉਸ ਉਸੇ ਬਾਗ ਦੇ ਬੂਟੇ ਆ ਜਿਹੜਾ ਬਾਗ ਅਰਵਿੰਦ ਕੇਜਰੀਵਾਲ ਜੀ ਨੇ ਲਾਇਆ ਸੀਗਾ। ਔਰ ਇਸ ਬਾਗ ਨੂੰ ਚਾਹੇ ਮੋਦੀ ਤੋਂ ਵੱਡਾ ਕੋਈ ਵੀ ਤਾਨਾਸ਼ਾਹ ਕੋਈ ਵੀ ਇਸ ਬਾਗ ਨੂੰ ਉਜਾੜ ਨਹੀਂ ਸਕਦਾ, ਕਿਉਂਕਿ ਇਸ ਬਾਗ ਦੀਆਂ ਜੜ੍ਹਾਂ ਜਿਹੜੀਆਂ ਉਹ ਬਹੁਤ ਡੂੰਘੀਆਂ। ਔਰ ਅਸੀਂ ਓਨਾ ਚਿਰ ਤੱਕ ਅਰਵਿੰਦ ਜੀ ਦੇ ਨਾਲ ਸੰਘਰਸ਼ ਕਰਦੇ ਰਹਾਂਗੇ ਜਿੰਨਾ ਚਿਰ ਤੱਕ ਇਹ ਦੇਸ਼ ਦੇ ਵਿੱਚੋਂ ਮੋਦੀ ਦੀ ਤੇ bjp ਦੀ ਤਾਨਾਸ਼ਾਹੀ ਖਤਮ ਨਹੀਂ ਹੁੰਦੀ। ਸੋ ਅਸੀਂ ਚਟਾਨ ਦੀ ਤਰ੍ਹਾਂ ਪੂਰਾ ਪੰਜਾਬ, ਅਸੀਂ ਸਭ ਲੋਕ ਅਰਵਿੰਦ ਜੀ ਦੇ ਨਾਲ ਖੜੇ ਹਾਂ।
ਬਿਲਕੁਲ ਜੀ, ਸਾਰਾ ਪੰਜਾਬ ਅਰਵਿੰਦ ਜੀ ਦੇ ਨਾਲ ਹੈ ਔਰ ਜੋ ਵੀ ਅਹ, ਤਾਨਾਸ਼ਾਹ ਲੋਕਤੰਤਰ ਦੇ ਗਲਾ ਘੁੱਟਣ ਦੇ ਅਹ, ਲੱਗੇ ਹੋਏ ਨੇ, ਪਰ ਅਸੀਂ ਗ- ਲੋਕਤੰਤਰ ਦਾ ਗਲਾ ਨਹੀਂ ਘੁੱਟਣ ਦੇਵਾਂਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।